ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੇ ਪ੍ਰਧਾਨ ਮਨਜੀਤ ਸਿੰਘ ਧਨੇਰ ਨੇ, ਉਹਦੇ ਵੱਲੋਂ ਖੀਵਾ ਮੰਡੀ ਦੇ ਵਿੱਚ ਆਏ ਆ। ਵੈਸੇ ਤਾਂ ਸਾਰੀਆਂ ਹੀ ਜਿੰਨੀਆਂ ਭੀਖੀ ਬਲਾਕ ਦੀਆਂ ਮੰਡੀਆਂ ਸੀ, ਸਾਰਾ ਦੇਖਿਆ ਹੈਗਾ, ਜੋ ਹਾਲਾਤ ਦੇਖੇ ਹੈ ਵੀ ਕਣਕ ਹੈ ਜਿਹੜੀ ਉਹ ਮੰਡੀ ਦੇ ਵਿੱਚ ਆਈ ਪਈ ਹੈ, ਪਰ ਕੋਈ ਵੀ ਅਧਿਕਾਰੀ ਇਹਦੀ ਖਰੀਦ ਕਰਨ ਨੂੰ ਨਹੀਂ ਆ ਰਿਹਾ। ਉਹਨਾਂ ਦਾ ਤਰਕ ਹੈ ਕਿ ਜਿਹੜਾ ਮੌਇਸਚਰ ਹੈ ਉਹ ਜ਼ਿਆਦਾ ਆ ਰਿਹਾ ਹੈ, ਪਰ ਅਸਲ ਦੇ ਵਿੱਚ ਜਿਹੜਾ ਮੌਇਸਚਰ ਦੀ ਕਹਾਣੀ ਇਹਨਾਂ ਨੇ ਘੜੀ ਹੈ, ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਮਾਨਸਿਕ ਤੌਰ ਤੇ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ ਹੈ। ਪਰ ਇਹੀ ਕਣਕ ਜਦੋਂ ਸਾਈਲੋ ਦੇ ਵਿੱਚ ਜਾਊਗੀ, ਨਾ ਕਿਸੇ ਨੇ ਮੌਇਸਚਰ ਦੇਖਣਾ ਹੈ, ਨਾ ਕਿਸੇ ਨੇ ਗਿੱਲ ਦੇਖਣੀ ਹੈ। ਉਹਦੇ ਵਿੱਚ ਸਾਫ਼ ਝਲਕਦਾ ਹੈ ਕਿ ਸਰਕਾਰ ਹੈ ਜਿਹੜੀ ਉਹ ਕਾਰਪੋਰੇਟਾਂ ਦੇ ਦਬਾਅ ਥੱਲੇ ਝੁਕੀ ਖੜ੍ਹੀ ਹੈ। ਪਰ ਜਿਹੜੇ ਕਿਸਾਨ ਹੈ, ਇੰਨੀ ਮਿਹਨਤ ਦੇ ਨਾਲ ਖੂਨ ਪਸੀਨੇ ਦੀ ਕਮਾਈ ਕਰਕੇ, ਆਪਣਾ ਮੁੜਕਾ ਵਹਾ ਕੇ ਜਿਹੜੀ ਫਸਲ ਹੈ ਉਹ ਮੰਡੀਆਂ ਦੇ ਵਿੱਚ ਲੈ ਕੇ ਆਏ ਹੈ। ਤੇ ਕਿਸਾਨਾਂ ਦੀ ਤੇ ਸਾਡੀ ਜਥੇਬੰਦੀ ਦੀ ਮੰਗ ਹੈਗੀ ਕਿ ਸਰਕਾਰ ਇਹ ਜਿਹੜਾ ਮੌਇਸਚਰ ਦਾ ਬਹਾਨਾ ਲਾਉਣਾ ਛੱਡੇ ਤੇ ਉਹ ਮੰਡੀਆਂ ਦੇ ਵਿੱਚ ਆਵੇ, ਸਾਫ਼ ਨੀਤੀ ਦੇ ਨਾਲ ਜਿਹੜੀ ਉਹ ਕਣਕ ਦੀ ਖਰੀਦ ਸ਼ੁਰੂ ਕਰੇ। ਨਹੀਂ ਤਾਂ ਫਿਰ ਜਿਹੜੇ ਇਹ ਕਿਸਾਨ ਨੇ, ਜਿੱਥੇ ਇਹ ਕਣਕ ਪੈਦਾ ਕਰਦੇ ਆ, ਖੂਨ ਪਸੀਨਾ ਵਹਾਉਂਦੇ ਆ, ਉੱਥੇ ਲੜਨ ਵੀ ਜਾਣਦੇ ਆ। ਤੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਨਾ ਖਰੀਦ ਹੈ ਜਿਹੜੀ ਫੌਰੀ ਤੌਰ ਤੇ ਸ਼ੁਰੂ ਕੀਤੀ ਗਈ, ਤਾਂ ਜਥੇਬੰਦੀ ਵੱਲੋਂ ਕਿਸਾਨਾਂ ਨੂੰ ਨਾਲ ਲੈ ਕੇ ਜਿਹੜਾ ਸੰਘਰਸ਼ ਹੈ ਉਹ ਲੜਿਆ ਜਾਊਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਊਗੀ। ਤੇ ਸਾਡੀ ਦੁਬਾਰਾ ਫੇਰ ਮੰਗ ਹੈ ਕਿ ਜਿਹੜੀਆਂ ਵੋਟਾਂ ਦੇ ਵਿੱਚ ਅੱਜ ਉਲਝੀ ਫਿਰਦੀ ਹੈ ਸਰਕਾਰ ਕੁਰਸੀ ਹਥਿਆਉਣ ਨੂੰ, ਸੱਤਾ ਹਥਿਆਉਣ ਨੂੰ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਜਿਹੜਾ ਡੀਜ਼ਲ ਤੇ ਪੈਟਰੋਲ ਸੜਕਾਂ ਤੇ ਫੂਕਿਆ ਜਾ ਰਿਹਾ ਹੈ, ਉੱਧਰੋਂ ਧਿਆਨ ਘਟਾ ਕੇ ਕਿਸਾਨਾਂ ਦੇ, ਮਜ਼ਦੂਰਾਂ ਦੇ ਹਾਲਾਤ ਦੇਖੇ ਤੇ ਕਣਕ ਦੀ ਜਿਹੜੀ ਫਸਲ ਹੈ ਪੰਜਾਬ ਦੇ ਵਿੱਚ, ਉਹਦੀ ਖਰੀਦ ਹੈ ਜਿਹੜੀ ਤੁਰੰਤ ਜਾਰੀ ਕਰੇ, ਨਹੀਂ ਤਾਂ ਲੋਕਾਂ ਦੇ, ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋਣ ਲਈ ਤਿਆਰ ਰਹੇ।